ਭਾਰਤ ਅਤੇ ਪਾਕਿਸਤਾਨ ਦੇ ਚਲਦੇ ਵਿਵਾਦਾਂ ਦੇ ਉੱਪਰ ਇੰਡੀਆ ਵਸਦੇ ਮੁਸਲਿਮ ਐਕਟਰਸ ਨੂੰ ਕਾਫੀ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ Hina Khan ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, "All my life I only saw affection from across the border after supporting my country before and after Operation Sindoor. Many of you abused me, cursed me, many have unfollowed me, many more threatening to unfollow me. This threat is accompanied by abuses, salacious and demeaning hate directed not just to me but to my medical condition, my family, and even my faith. I don't expect you to support my country. You support your that's ਦੁਬਾਰਾ. I don't expect you to support my country. You support yours, that's okay. I don't expect you to understand the nuances beyond the mutual alienations. I only hoped that you will conduct yourself at least as humanity as I have been towards you all. But I guess that's the difference. I am not anything if I am not an Indian. I will always be an Indian first, so go ahead. Unfollow me, I don't care. I did not abuse or curse any of you. I only supported my country. What you say defines you. What you choose defines your ideology. How you act in tough times shows your depth as a human being. It has nothing to do with me, no matter what. I will support my country. Jai Hind." Hina Khan ਵੱਲੋਂ ਕਿਹਾ ਗਿਆ ਕਿ ਮੈਨੂੰ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਤਰੀਕੇ ਦੇ ਥ੍ਰੈਟਸ ਭੇਜੇ ਨੇ, ਮੈਨੂੰ ਬਦਦੁਆਵਾਂ ਦਿੱਤੀਆਂ ਨੇ, ਮੈਨੂੰ ਗਾਲਾਂ ਕੱਢੀਆਂ ਨੇ ਅਤੇ ਮੈਨੂੰ ਅਨਫੋਲੋ ਵੀ ਕੀਤਾ ਹੈ ਅਤੇ ਅਨਫੋਲੋ ਕਰਨ ਦੀ ਧਮਕੀ ਵੀ ਦਿੱਤੀ ਹੈ, ਕਿਉਂਕਿ ਉਹ ਆਪਣੇ ਦੇਸ਼ ਨੂੰ, ਆਪਣੇ ਮੁਲਕ ਨੂੰ, ਆਪਣੇ ਭਾਰਤ ਨੂੰ ਸਪੋਰਟ ਕਰ ਰਹੇ ਨੇ। Hina Khan ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਦੂਸਰੇ ਮੁਲਕ ਦੇ ਲੋਕ ਨੇ, ਉਹ ਵੀ ਆਪਣੀ ਕੰਟਰੀ ਨੂੰ ਸਪੋਰਟ ਕਰਨ, ਮੈਂ ਉਹਨਾਂ ਨੂੰ ਗਲਤ ਨਹੀਂ ਬੋਲਾਂਗੀ। ਤੁਸੀਂ ਮੈਨੂੰ ਜੀ ਸੱਦ ਕੇ ਅਨਫੋਲੋ ਕਰ ਸਕਦੇ ਹੋ, ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਹੈ। ਨਾ ਮੈਂ ਤੁਹਾਨੂੰ ਅਤੇ ਨਾ ਹੀ ਤੁਹਾਡੇ ਮੁਲਕ ਨੂੰ ਮਾੜਾ ਕਵਾਂਗੀ, ਪਰ ਮੈਂ ਆਪਣੇ ਦੇਸ਼ ਦੇ ਲਈ ਖੜੀ ਹਾਂ, ਮੈਂ ਆਪਣੇ ਦੇਸ਼ ਦੇ ਲਈ ਹਮੇਸ਼ਾ ਗੱਲ ਕਰਾਂਗੀ। ਮੈਨੂੰ ਬਿਲਕੁਲ ਫਰਕ ਨਹੀਂ ਪੈਂਦਾ ਤੁਸੀਂ ਮੈਨੂੰ ਅਨਫੋਲੋ ਕਰ ਦਿੰਦੇ ਹੋ। Hina Khan ਨੇ ਕਿਹਾ ਕਿ ਜਿਹੜੇ ਲੋਕ ਮੈਨੂੰ ਬਦਦੁਆਵਾਂ ਦੇ ਰਹੇ ਨੇ, ਗਾਲਾਂ ਕੱਢ ਰਹੇ ਨੇ, ਉਹ ਮੈਨੂੰ ਕਿਤੇ ਨਾ ਕਿਤੇ ਥੋੜਾ ਜਿਹਾ ਇਫੈਕਟ ਕਰਦੇ ਨੇ, because ਮੇਰੀ ਮੈਡੀਕਲ ਕੰਡੀਸ਼ਨ ਅਤੇ ਮੇਰੀ ਫੈਮਿਲੀ ਨੂੰ ਇਸ ਚੀਜ਼ ਦਾ ਸਟ੍ਰੈਸ ਹੁੰਦਾ, ਬਟ ਮੈਂ ਆਪਣੀ ਕੰਟਰੀ ਦੇ ਖਿਲਾਫ ਨਹੀਂ ਜਾ ਸਕਦੀ। Hina Khan ਨੇ ਭਾਰਤ ਨੂੰ ਸਪੋਰਟ ਕਰਦੇ ਹੋਇਆਂ ਸੋਸ਼ਲ ਮੀਡੀਆ ਦੇ ਉੱਪਰ ਜਿੱਥੇ ਪੋਸਟ ਸਾਂਝੀ ਕੀਤੀ, ਉੱਥੇ ਹੀ ਇਹ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਉਹਨਾਂ ਨੂੰ ਥ੍ਰੈਟ ਕੀਤਾ ਜਾਂਦਾ ਜੋ ਕਿ ਦੂਸਰੇ ਦੇਸ਼ ਨਾਲ ਤਾਲੁਕ ਰੱਖਦੇ ਨੇ। ਮੁਸਲਿਮ ਹੋਣ ਦੇ ਨਾਤੇ ਬਹੁਤ ਸਾਰੀਆਂ ਤਰੀਕੇ ਦੀ ਉਹਨਾਂ ਮੁਸਲਿਮ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ ਜੋ ਕਿ ਭਾਰਤ ਦੇ ਵਿੱਚ ਵਸ ਰਹੇ ਨੇ। ਇਸ ਮਾਮਲੇ ਦੇ ਉੱਪਰ ਤੁਹਾਡਾ ਸਾਰਿਆਂ ਦਾ ਕੀ ਵਿਚਾਰ, ਜ਼ਰੂਰ ਦੱਸਣਾ। ਜਲਦੀ ਮੁੜ ਕੇ ਹਾਜ਼ਰ ਹੋਵਾਂਗੇ ਇੱਕ ਨਵੀਂ ਖਾਸ ਅਪਡੇਟ ਦੇ ਨਾਲ। ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।